ਅੱਜ ਮੌਕ ਡਰਿਲ ਹੋਈ ਹੈ ਔਰ ਪਾਕਿਸਤਾਨ ਨੇ ਜੋ ਪਹਿਲਗਾਮ 'ਚ ਕੀਤਾ ਸੀ, ਉਹਦਾ ਰਿਜ਼ਲਟ ਉਹਨੂੰ ਦੇ ਦਿੱਤਾ ਵਾਪਸ। ਨੌ ਹੈੱਡਕੁਆਟਰ, ਚਾਹੇ ਉਹ ਕਿਸੇ ਇਹਨਾਂ ਦੇ ਆਤੰਕਵਾਦੀ ਉਹਦਾ ਸੀਗਾ, ਚਾਹੇ ਬਹਾਵਲਪੁਰ ਸੀ, ਚਾਹੇ ਪੀਓਕੇ ਸੀ, ਉਹ ਉਡਾ ਦਿੱਤੇ ਗਏ ਆ। ਔਰ ਜੋ ਸਰਕਾਰ ਦਾ ਡਾਟਾ, ਉਹਦੇ ਮੁਤਾਬਿਕ 100 ਤੋਂ ਜ਼ਿਆਦਾ ਅੱਤਵਾਦੀ ਮਾਰੇ ਗਏ ਇਕੱਠੇ ਉਹਦੇ ਵਿੱਚ। ਔਰ ਕਿਉਂਕਿ ਮਾੜਾ ਮੁਲਕ ਹੈ, ਮਾੜੀ ਸੋਚ ਹੈ। ਮੁਲਕ ਮਾੜਾ ਨਹੀਂ ਹੁੰਦਾ, ਪਬਲਿਕ ਅੱਛੀ ਹੈ ਉੱਥੇ ਦੀ ਵੀ, ਉਹ ਸੋਚ ਮਾੜੀ ਹੈ। ਜਿਹੜੇ ਉੱਥੇ ਦੇ ਹੁਕਮਰਾਨ ਆ, ਉਹਨਾਂ ਦੀ ਸੋਚ ਮਾੜੀ ਰਹੀ ਹੈ। ਉਹ ਆਪਣੀਆਂ ਨਾਕਾਮੀਆਂ ਢੱਕਣ ਦੇ ਲਈ ਕਸ਼ਮੀਰ ਦੇ ਮਸਲੇ ਨੂੰ ਲੈ ਕੇ ਕੁਛ ਨਾ ਕੁਛ ਇੱਦਾਂ ਦਾ ਕਾਂਡ ਕਰਦੇ ਆ ਔਰ ਮਾਨਵਤਾ ਦੇ ਦੁਸ਼ਮਣ ਇੱਦਾਂ ਦਾ। ਦੁਨੀਆ ਦੇ ਵਿੱਚ ਅਗਰ ਸਭ ਤੋਂ ਵੱਡਾ ਮਾਨਵਤਾ ਦਾ ਦੁਸ਼ਮਣ ਮੁਲਕ ਹੈ, ਉਹ ਹੈਗਾ ਪਾਕਿਸਤਾਨ। ਤੋ ਉੱਥੇ ਦੇ ਹੁਕਮਰਾਨ ਨੂੰ ਸੋਚਣ ਦੀ ਲੋੜ ਹੈ। ਲੇਕਿਨ ਇਹ ਮੌਕ ਡਰਿਲ ਹੈ, ਵਾਰ ਦਾ ਕੋਈ ਪਤਾ ਨਹੀਂ ਹੁੰਦਾ, ਵੱਡੀ ਵਾਰ ਦੇ ਵਿੱਚ ਤਬਦੀਲ ਹੋ ਸਕਦੀ ਹੈ। ਲੇਕਿਨ ਪਰਮਾਤਮਾ ਨੂੰ ਇਹ ਪ੍ਰੇਅਰ ਕਰਾਂਗੇ ਵੱਡੀ ਵਾਰ ਨਾ ਹੋਵੇ ਤਬਦੀਲ। ਲੇਕਿਨ ਬੱਚਿਆਂ ਨੂੰ ਅੱਜ ਮੌਕ ਡਰਿਲ ਦੇ ਤੌਰ ਤੇ ਸ਼ਹਿਰ ਵਾਸੀਆਂ ਨੂੰ ਅਲਰਟ ਕੀਤਾ ਗਿਆ ਕਿ ਸਾਡੇ ਦੇ ਉੱਤੇ ਕੋਈ ਇਦਾਂ ਦੀ ਗੱਲ ਆ ਜਾਵੇ, ਕਿਉਂਕਿ ਅਸੀਂ ਨਾਲ ਬੈਠੇ ਹਾਂ ਬਾਰਡਰ ਦੇ 200 ਕਿਲੋਮੀਟਰ ਦੇ ਏਰੀਏ 'ਚ। ਸੋ ਉਹਦੇ ਲਈ ਅਸੀਂ ਤੇ ਜਿਹੜਾ ਹੈਗਾ ਸਾਰੇ ਫੌਜੀ ਜਵਾਨ ਖੜੇ ਆ, ਅਸੀਂ ਡਟ ਕੇ ਜਿਹੜਾ ਹੈਗਾ ਪਾਕਿਸਤਾਨ ਨੂੰ ਜਵਾਬ ਦੇਵਾਂਗੇ।
ਸਰ, ਆਮ ਲੋਕਾਂ 'ਚ ਇਹ ਹੈ ਕਿ ਰਾਸ਼ਨ ਦੀਆਂ ਦੁਕਾਨਾਂ ਤੇ ਭੀੜ ਲਾ ਰਹੇ ਹੈ, ਰਾਸ਼ਨ ਇਕੱਠਾ ਕਰ ਰਹੇ ਆ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਸਾਨੂੰ ਪੈਨਿਕ ਨਹੀਂ ਹੋਣਾ ਚਾਹੀਦਾ, ਸਾਰਿਆਂ ਨੂੰ ਇੱਕ ਦੂਜੇ ਦੇ ਸਾਥ ਲਈ। ਜੇ ਤਾਂ ਅਸੀਂ ਰਾਸ਼ਨ ਜਾਂ ਕੋਈ ਹੋਰ ਚੀਜ਼ਾਂ ਇਕੱਠੀਆਂ ਕਰਦੇ, ਥੋੜਾ ਜਿਹਾ ਡਰ ਮੰਨਦਾ, ਫੀਅਰ ਹੁੰਦਾ, ਲੇਕਿਨ ਆਪਾਂ ਇਹ ਆ ਵੀ ਇੱਕ ਦੂਜੇ ਨਾਲ ਰਲ ਕੇ ਚੱਲਣਾ। ਆਪਾਂ ਆਪਣੇ ਸ਼ਹਿਰ ਵਾਸੀਆਂ ਲਈ, ਆਪਣੇ ਪੜੋਸੀਆਂ ਲਈ, ਆਪਣੇ ਹਰੇਕ ਵਰਗ ਦੇ ਲਈ ਅਸੀਂ ਇਕੱਠੇ ਹੋ ਕੇ ਜਿਹੜਾ ਹੈਗਾ, ਇਹ ਜਿਹੜਾ ਮੈਂ ਜਿੱਦਾਂ ਤੁਹਾਨੂੰ ਦੱਸਿਆ, ਕਰੋਨਾ ਦੇ ਵਿੱਚ ਕੋਈ ਬਾਹਰ ਨਹੀਂ ਸੀ, ਅਸੀਂ ਲੋਕਾਂ ਦੇ ਵਿੱਚ ਰਹਿੰਦੇ ਸੀ। ਸੋ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ, ਅਸੀਂ ਲੋਕਾਂ ਨਾਲ ਖੜੇ ਆ ਔਰ ਨਿਸ਼ਚਿੰਤ ਹੋ ਕੇ ਕੋਈ ਐਡਾ ਪੈਨਿਕ ਨਹੀਂ ਲੈਣਾ, ਜੋ ਚੀਜ਼ ਆ ਲੋਕਾਂ ਨੂੰ ਮੁਹੱਈਆ ਕਰਾਵਾਂਗੇ। ਅੱਜ ਮੌਕ ਡਰਿਲ ਹੋਈ ਹੈ ਔਰ ਪਾਕਿਸਤਾਨ ਨੇ ਜੋ ਪਹਿਲਗਾਮ 'ਚ ਕੀਤਾ ਸੀ, ਉਹਦਾ ਰਿਜ਼ਲਟ ਉਹਨੂੰ ਦੇ ਦਿੱਤਾ ਵਾਪਸ। ਨੌ ਹੈੱਡਕੁਆਟਰ, ਚਾਹੇ ਉਹ ਕਿਸੇ ਇਹਨਾਂ ਦੇ ਆਤੰਕਵਾਦੀ ਉਹਦਾ ਸੀਗਾ, ਚਾਹੇ ਬਹਾਵਲਪੁਰ ਸੀ, ਚਾਹੇ ਪੀਓਕੇ ਸੀ, ਉਹ ਉਡਾ ਦਿੱਤੇ ਗਏ ਆ। ਔਰ ਜੋ ਸਰਕਾਰ ਦਾ ਡਾਟਾ, ਉਹਦੇ ਮੁਤਾਬਿਕ 100 ਤੋਂ ਜ਼ਿਆਦਾ ਅੱਤਵਾਦੀ ਮਾਰੇ ਗਏ ਇਕੱਠੇ ਉਹਦੇ ਵਿੱਚ। ਔਰ ਕਿਉਂਕਿ ਮਾੜਾ ਮੁਲਕ ਹੈ, ਮਾੜੀ ਸੋਚ ਹੈ। ਮੁਲਕ ਮਾੜਾ ਨਹੀਂ ਹੁੰਦਾ, ਪਬਲਿਕ ਅੱਛੀ ਹੈ ਉੱਥੇ ਦੀ ਵੀ, ਉਹ ਸੋਚ ਮਾੜੀ ਹੈ। ਜਿਹੜੇ ਉੱਥੇ ਦੇ ਹੁਕਮਰਾਨ ਆ, ਉਹਨਾਂ ਦੀ ਸੋਚ ਮਾੜੀ ਰਹੀ ਹੈ। ਉਹ ਆਪਣੀਆਂ ਨਾਕਾਮੀਆਂ ਢੱਕਣ ਦੇ ਲਈ ਕਸ਼ਮੀਰ ਦੇ ਮਸਲੇ ਨੂੰ ਲੈ ਕੇ ਕੁਛ ਨਾ ਕੁਛ ਇੱਦਾਂ ਦਾ ਕਾਂਡ ਕਰਦੇ ਆ ਔਰ ਮਾਨਵਤਾ ਦੇ ਦੁਸ਼ਮਣ ਇੱਦਾਂ ਦਾ। ਦੁਨੀਆ ਦੇ ਵਿੱਚ ਅਗਰ ਸਭ ਤੋਂ ਵੱਡਾ ਮਾਨਵਤਾ ਦਾ ਦੁਸ਼ਮਣ ਮੁਲਕ ਹੈ, ਉਹ ਹੈਗਾ ਪਾਕਿਸਤਾਨ।
ਤੋ ਉੱਥੇ ਦੇ ਹੁਕਮਰਾਨ ਨੂੰ ਸੋਚਣ ਦੀ ਲੋੜ ਹੈ। ਲੇਕਿਨ ਇਹ ਮੌਕ ਡਰਿਲ ਹੈ, ਵਾਰ ਦਾ ਕੋਈ ਪਤਾ ਨਹੀਂ ਹੁੰਦਾ, ਵੱਡੀ ਵਾਰ ਦੇ ਵਿੱਚ ਤਬਦੀਲ ਹੋ ਸਕਦੀ ਹੈ। ਲੇਕਿਨ ਪ੍ਰਮਾਤਮਾ ਨੂੰ ਇਹ ਪ੍ਰੇਅਰ ਕਰਾਂਗੇ ਵੱਡੀ ਵਾਰ ਨਾ ਹੋਵੇ ਤਬਦੀਲ। ਲੇਕਿਨ ਬੱਚਿਆਂ ਨੂੰ ਅੱਜ ਮੌਕ ਡਰਿਲ ਦੇ ਤੌਰ ਤੇ ਸ਼ਹਿਰ ਵਾਸੀਆਂ ਨੂੰ ਅਲਰਟ ਕੀਤਾ ਗਿਆ ਕਿ ਸਾਡੇ ਦੇ ਉੱਤੇ ਕੋਈ ਇਦਾਂ ਦੀ ਗੱਲ ਆ ਜਾਵੇ, ਕਿਉਂਕਿ ਅਸੀਂ ਨਾਲ ਬੈਠੇ ਹਾਂ ਬਾਰਡਰ ਦੇ 200 ਕਿਲੋਮੀਟਰ ਦੇ ਏਰੀਏ 'ਚ। ਸੋ ਉਹਦੇ ਲਈ ਅਸੀਂ ਜਿਹੜਾ ਹੈਗਾ ਸਾਰੇ ਫੌਜੀ ਜਵਾਨ ਖੜੇ ਆ, ਅਸੀਂ ਡਟ ਕੇ ਜਿਹੜਾ ਹੈਗਾ ਪਾਕਿਸਤਾਨ ਨੂੰ ਜਵਾਬ ਦੇਵਾਂਗੇ।
ਸਰ, ਆਮ ਲੋਕਾਂ 'ਚ ਇਹ ਹੈ ਕਿ ਰਾਸ਼ਨ ਦੀਆਂ ਦੁਕਾਨਾਂ ਤੇ ਭੀੜ ਲਾ ਰਹੇ ਹੈ, ਰਾਸ਼ਨ ਇਕੱਠਾ ਕਰ ਰਹੇ ਆ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਸਾਨੂੰ ਪੈਨਿਕ ਨਹੀਂ ਹੋਣਾ ਚਾਹੀਦਾ, ਸਾਰਿਆਂ ਨੂੰ ਇੱਕ ਦੂਜੇ ਦੇ ਸਾਥ ਲਈ। ਜੇ ਤਾਂ ਅਸੀਂ ਰਾਸ਼ਨ ਜਾਂ ਕੋਈ ਹੋਰ ਚੀਜ਼ਾਂ ਇਕੱਠੀਆਂ ਕਰਦੇ, ਥੋੜਾ ਜਿਹਾ ਡਰ ਮੰਨਦਾ ਫੀਅਰ ਹੁੰਦਾ, ਲੇਕਿਨ ਆਪਾਂ ਇਹ ਆ ਵੀ ਇੱਕ ਦੂਜੇ ਨਾਲ ਰਲ ਕੇ ਚੱਲਣਾ। ਆਪਾਂ ਆਪਣੇ ਸ਼ਹਿਰ ਵਾਸੀਆਂ ਲਈ, ਆਪਣੇ ਪੜੋਸੀਆਂ ਲਈ, ਆਪਣੇ ਹਰੇਕ ਵਰਗ ਦੇ ਲਈ ਅਸੀਂ ਇਕੱਠੇ ਹੋ ਕੇ ਜਿਹੜਾ ਹੈਗਾ ਇਹ ਜਿਹੜਾ ਮੈਂ ਜਿੱਦਾਂ ਤੁਹਾਨੂੰ ਦੱਸਿਆ, ਕਰੋਨਾ ਦੇ ਵਿੱਚ ਕੋਈ ਵਾਰ ਨਹੀਂ ਸੀ, ਅਸੀਂ ਲੋਕਾਂ ਦੇ ਵਿੱਚ ਰਹਿੰਦੇ ਸੀ। ਸੋ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ, ਅਸੀਂ ਲੋਕਾਂ ਨਾਲ ਖੜੇ ਆ ਔਰ ਨਿਸ਼ਚਿੰਤ ਹੋ ਕੇ ਕੋਈ ਐਡਾ ਪੈਨਿਕ ਨਹੀਂ ਲੈਣਾ, ਜੋ ਚੀਜ਼ ਆ ਲੋਕਾਂ ਨੂੰ ਮੁਹੱਈਆ ਕਰਾਵਾਂਗੇ।